ਹੁਣੇ ਇੱਕ ਹੋਰ ਮਾਮਲਾ ਜਿਹੜਾ ਤੁਸੀਂ ਇੱਧਰ ਉਹਨਾਂ ਦੀ ਮਦਦ ਕਰ ਰਹੇ ਹੋ, ਉਹਨਾਂ ਦੇ ਵਿੱਚ ਫੇਰ ਪ੍ਰਸ਼ਾਸਨ ਉਹਨਾਂ ਦਾ ਸਾਥ ਦੇ ਰਿਹਾ।
ਟੌਰਚਰ ਕਰਨਾ ਸ਼ੁਰੂ ਕਰ ਦਿੰਦਾ ਉਹਨੂੰ ਕਿ ਤੁਸੀਂ ਮੇਰੇ ਨਾਲ ਗੱਲਬਾਤ ਕਰੋ। ਰਾਹ 'ਚ ਰਾਹ ਘੇਰਦਾ ਸੀਗਾ, ਜਾਣ ਲੱਗੇ ਛੇੜਛਾੜ, ਮਤਲਬ ਸਭ ਕੁਝ ਕਹਿ ਸਕਦੇ ਹਾਂ। ਕੁੜੀ ਆਪਣੇ ਘਰ ਨਹੀਂ ਦੱਸਦੀ ਵੀ ਮੇਰੇ ਨਾਲ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਤੇ ਇਸ ਬੰਦੇ ਨੇ, ਜਸ਼ਨ ਗਿੱਲ ਨੇ, ਕਹਿੰਦਾ ਮੈਂ ਤੁਹਾਡੀ ਪ੍ਰੇਅਰ ਕਰ ਦਿੰਦਾ, 5000 ਰੁਪਏ ਦੇ ਦਿੰਦਾ ਉਹਨੂੰ। ਕੁੜੀ ਪ੍ਰੈਗਨੈਂਟ ਹੋ ਜਾਂਦੀ ਹੈ। ਪ੍ਰੈਗਨੈਂਟ ਹੋਣ ਤੋਂ ਬਾਅਦ ਕੁੜੀ ਆਪਣੇ ਘਰ ਨਹੀਂ ਦੱਸਦੀ ਵੀ ਮੇਰੇ ਨਾਲ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਜਦੋਂ ਮੌਤ ਹੋਣ ਤੋਂ ਬਾਅਦ ਪੁਲਿਸ ਨੇ ਕੀ ਪਰਚਾ ਦਰਜ ਕੀਤਾ? 376 304/A, ਮਤਲਬ ਇੱਕ ਐਕਸੀਡੈਂਟ ਕੇਸ ਬਣਾ ਦਿੱਤਾ, ਯਾਨੀ ਪੈਸੇ ਦੇ ਦਮ ਤੇ ਇੱਕ ਐਕਸੀਡੈਂਟ ਕੇਸ ਬਣਾ ਦਿੱਤਾ। ਉਹ ਇਹਨਾਂ ਨੂੰ ਕਹਿੰਦੇ ਤੇਰਾ ਐਨਕਾਊਂਟਰ ਕੀਤਾ ਜਾਊਗਾ, ਤੇਰਾ ਚਿੱਟੇ ਦੇ ਕੇਸ ਤੈਨੂੰ ਅੰਦਰ ਫਸਾਇਆ ਜਾਊਗਾ ਜੇ ਤੂੰ ਮੀਡੀਆ ਸਾਹਮਣੇ ਗੱਲ ਲੈ ਕੇ। ਦੱਸੋ, ਐਦਾਂ ਦੀ ਪੁਲਿਸ, ਘਟੀਆ ਨਿਕੰਮੀ ਪੁਲਿਸ ਹੈ ਜਿਹੜੀ, ਇਹ ਕਿੱਡਾ ਘਟੀਆ ਕੰਮ ਕੀਤਾ। ਜਤਿੰਦਰ ਐਸਐਚਓ ਨੇ ਪੂਰਾ ਟੌਰਚਰ ਕੀਤਾ ਇਹਨਾਂ ਨੂੰ। ਕਿੱਦਾਂ ਦਾ ਸਿਸਟਮ ਹੈ ਸਾਡਾ ਪ੍ਰਸ਼ਾਸਨ, ਕਿਤੇ ਨਾ ਕਿਤੇ ਮਿਲੀ ਭੁਗਤ ਕਹਿ ਸਕਦੇ ਆ। ਜਸ਼ਨ ਗਿੱਲ ਕਹਿੰਦਾ ਜੋ ਤੁਸੀਂ ਕਰਨਾ ਕਰ ਸਕਦੇ ਹੋ ਤੁਸੀਂ, ਮੇਰਾ ਤੁਸੀਂ ਵਾਲ ਬੰਕਾ ਨਹੀਂ ਕਰ ਸਕਦੇ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ ਤੇ ਤੁਸੀਂ knock news ਵੇਖ ਰਹੇ ਹੋ। ਤਾਂ ਪਾਸਟਰ ਬਜਿੰਦਰ ਸਿੰਘ ਨੂੰ ਜਿਹੜੀ ਆ ਉਮਰ ਕੈਦ ਦੀ ਸਜ਼ਾ ਤਾਂ ਹੋ ਚੁੱਕੀ ਹੈ ਤੇ ਉਸ ਤੋਂ ਬਾਅਦ ਲਗਾਤਾਰ ਜਿਹੜੇ ਨੇ ਇਸ ਮਾਮਲੇ ਦੇ ਵਿੱਚ ਪੀੜਤ ਪਰਿਵਾਰ ਅੱਗੇ ਆ ਰਹੇ ਨੇ ਕਿ ਜਿਹੜੇ ਪਾਸਟਰ ਹੈ, ਜਿਹੜੇ ਧਰਮ ਦੀ ਆੜ ਦੇ ਵਿੱਚ ਲੋਕਾਂ ਦੇ ਨਾਲ ਜਬਰ ਜਨਾਹ ਕਰਦੇ ਨਜ਼ਰ ਆ ਰਹੇ ਨੇ, ਉਹਨਾਂ ਨੂੰ ਸਜ਼ਾ ਦਿਵਾਉਣ ਦੇ ਲਈ ਹਮੇਸ਼ਾ ਹੀ ਸਿਮਰਨਜੀਤ ਮਾਨ ਅੱਗੇ ਵਧਦੇ ਨਜ਼ਰ ਆ ਰਹੇ ਨੇ। ਤੇ ਇੱਕ ਹੋਰ ਮਾਮਲਾ ਜਿਹੜਾ ਪਾਸਟਰ ਦੇ ਨਾਲ ਜੁੜਿਆ ਹੋਇਆ ਤੇ ਉਸ ਮਾਮਲੇ ਦੇ ਵਿੱਚ ਵੀ ਇੱਕ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਅੱਗੇ ਆਏ ਨੇ, ਗੱਲਬਾਤ ਕਰਦੇ ਨੇ। ਤਾਂ ਤੁਸੀਂ ਜਦੋਂ ਬਜਿੰਦਰ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਸੀ, ਤੁਸੀਂ ਕਿਹਾ ਸੀਗਾ ਕਿ ਸਾਨੂੰ ਬਹੁਤ ਵਧੀਆ ਉਮੀਦ, ਜੋ ਉਮੀਦ ਤੋਂ ਵੀ ਵੱਧ ਕੇ ਸਾਨੂੰ ਮਿਲਿਆ। ਤਾਂ ਹੁਣ ਇੱਕ ਹੋਰ ਪਰਿਵਾਰ ਆਇਆ, ਕਿਸ ਤਰ੍ਹਾਂ ਇਨਸਾਫ ਤੋਂ?
ਦੇਖੋ ਜੀ, ਇਨਸਾਫ ਦੀ ਅਸੀਂ ਮੰਗ ਕਰਦੇ। ਇਹਨਾਂ ਦੀ ਬੇਟੀ BCA ਚ ਪੜ੍ਹ ਰਹੀ ਸੀ, ਲਾਸਟ ਈਅਰ ਸੀਗਾ ਉਹਦਾ, ਲਾਸਟ ਐਗਜ਼ਾਮ ਸੌਰੀ, ਤੇ ਉੱਥੇ ਉਹ ਦੀਨਾ ਨਗਰ 'ਚ ਚਰਚ ਜਾਂਦੀ ਸੀ ਕੁੜੀ। ਜਿਹੜਾ ਇੱਕ ਜਸ਼ਨ ਗਿੱਲ ਹੈ, ਉਹ ਟੌਰਚਰ ਕਰਨਾ ਸ਼ੁਰੂ ਕਰ ਦਿੰਦਾ ਉਹਨੂੰ ਕਿ ਤੁਸੀਂ ਮੇਰੇ ਨਾਲ ਗੱਲਬਾਤ ਕਰੋ। ਰਾਹ 'ਚ ਰਾਹ ਘੇਰਦਾ ਸੀਗਾ, ਜਾਣ ਲੱਗੇ ਛੇੜਛਾੜ, ਮਤਲਬ ਸਭ ਕੁਝ ਕਹਿ ਸਕਦੇ ਹਾਂ। ਉਹ ਬੰਦੇ ਨੇ ਉਹਦੇ ਨਾਲ ਜ਼ਬਰਦਸਤੀ ਕੀਤੀ। ਜ਼ਬਰਦਸਤੀ ਕਰਨ ਤੋਂ ਬਾਅਦ ਉਹਨਾਂ ਨਾਲ ਤੱਕ ਪਹੁੰਚ ਜਾਂਦਾ ਕਿ ਜ਼ਬਰਦਸਤੀ ਕਰਦਾ ਉਹ ਬੰਦਾ। ਕਰਨ ਤੋਂ ਬਾਅਦ ਉਹ ਬੰਦਾ ਜਦੋਂ ਰੇਪ ਹੋ ਜਾਂਦਾ, ਉਹ ਕੁੜੀ ਦੀ ਡੈਥ ਹੋ ਜਾਂਦੀ ਹੈ। ਡੈਥ ਕਿਵੇਂ ਹੁੰਦੀ ਹੈ? ਜਦੋਂ ਕੁੜੀ ਪ੍ਰੈਗਨੈਂਟ ਹੋ ਜਾਂਦੀ ਹੈ। ਪ੍ਰੈਗਨੈਂਟ ਹੋਣ ਤੋਂ ਬਾਅਦ ਕੁੜੀ ਆਪਣੇ ਘਰ ਨਹੀਂ ਦੱਸਦੀ ਵੀ ਮੇਰੇ ਨਾਲ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਤੇ ਇਸ ਬੰਦੇ ਨੇ, ਜਸ਼ਨ ਗਿੱਲ ਨੇ, ਕਹਿੰਦਾ ਮੈਂ ਤੁਹਾਡੀ ਪ੍ਰੇਅਰ ਕਰ ਦਿੰਦਾ, 5000 ਰੁਪਏ ਦੇ ਦਿੰਦਾ ਉਹਨੂੰ, ਇਹਦੇ ਘਰਦਿਆਂ ਨੂੰ, ਕਿ ਵੀ ਚਲੋ ਠੀਕ ਹੋ ਜੂਗੀ ਕੋਈ। ਪਰ ਕੁੜੀ ਨੇ ਆਪਣੀ ਛੋਟੀ ਸਿਸਟਰ ਨੂੰ ਦੱਸਿਆ, ਛੋਟੀ ਸਿਸਟਰ ਨੂੰ ਦੱਸਿਆ, ਉਹਨੇ ਆਪਣੀ ਮਾਤਾ ਨੂੰ ਦੱਸਿਆ, ਮਾਤਾ ਨੇ ਫਾਦਰ ਨੂੰ ਦੱਸਿਆ ਕਿ ਮੇਰੇ ਨਾਲ ਆਹ ਗੱਲਬਾਤ। ਇਹ ਉੱਥੇ ਹਸਪੀਟਲ ਜਾਂਦੇ ਆ, ਬਲੀਡਿੰਗ ਸ਼ੁਰੂ ਹੋ ਜਾਂਦੀ, ਪੇਨ ਦਰਦ ਸ਼ੁਰੂ ਹੋ ਜਾਂਦਾ। ਹਸਪੀਟਲ 'ਚ ਜਾ ਕੇ ਜਿਹੜਾ ਡਾਕਟਰ ਸੀਗਾ, ਡਾਕਟਰ ਨੇ ਵੀ ਸਾਡੀ ਨਹੀਂ, ਇਹਨਾਂ ਦੀ ਨਹੀਂ ਸੁਣੀ। ਉਹ ਤੋਂ ਬਾਅਦ 'ਚ ਕੁੜੀ ਦੀ ਮੌਤ ਹੋ ਜਾਂਦੀ ਹੈ। ਜਦੋਂ ਮੌਤ ਹੋਣ ਤੋਂ ਬਾਅਦ ਪੁਲਿਸ ਨੇ ਕੀ ਪਰਚਾ ਦਰਜ ਕੀਤਾ? 376 304/A, ਮਤਲਬ ਇੱਕ ਐਕਸੀਡੈਂਟ ਕੇਸ ਬਣਾ ਦਿੱਤਾ, ਯਾਨੀ ਪੈਸੇ ਦੇ ਦਮ ਤੇ ਇੱਕ ਐਕਸੀਡੈਂਟ ਕੇਸ ਬਣਾ ਦਿੱਤਾ। ਜਦੋਂ ਫਾਦਰ ਸਾਹਿਬ ਥਾਣੇ ਦੇ ਜਾਂਦੇ ਨੇ ਦੀਨਾ ਨਗਰ, ਇਹਨਾਂ ਨੂੰ ਡਰਾਣਾ ਧਮਕਾਉਣਾ ਸ਼ੁਰੂ ਕਰ ਦਿੰਦੇ ਨੇ। ਮਤਲਬ ਐਸਪੀ ਡੀਐਸਪੀ ਦੇ ਅਧਿਕਾਰੀ ਨੇ, ਉਹ ਇਹਨਾਂ ਨੂੰ ਕਹਿੰਦੇ ਤੇਰਾ ਐਨਕਾਊਂਟਰ ਕੀਤਾ ਜਾਊਗਾ, ਤੇਰਾ ਚਿੱਟੇ ਦੇ ਕੇਸ ਤੈਨੂੰ ਅੰਦਰ ਵਸਾਇਆ ਜਾਊਗਾ ਜੇ ਤੂੰ ਮੀਡੀਆ ਸਾਹਮਣੇ ਗੱਲ ਲੈ ਕੇ। ਇਹ ਅੱਜ ਬੰਦੇ ਗੁਰਦਾਸਪੁਰ ਛੱਡ ਕੇ ਅੰਮ੍ਰਿਤਸਰ ਦੀ ਧਰਤੀ ਤੇ ਅੱਜ ਰਿਕਸ਼ਾ ਚਲਾ ਰਹੇ ਨੇ। ਦੱਸੋ, ਐਦਾਂ ਦੀ ਪੁਲਿਸ, ਘਟੀਆ ਨਿਕੰਮੀ ਪੁਲਿਸ ਹੈ ਜਿਹੜੀ ਇਹ ਦੀਨਾ ਨਗਰ ਦੀ। ਕਿੱਡਾ ਘਟੀਆ ਕੰਮ ਕੀਤਾ। ਜਤਿੰਦਰ ਐਸਐਚਓ ਨੇ ਪੂਰਾ ਟੌਰਚਰ ਕੀਤਾ ਇਹਨਾਂ ਨੂੰ, ਏਐਸਸੀ ਨਾਂ ਦੱਸਿਆ ਸੀ ਕਿ ਉਹਨੇ ਬਹੁਤ ਟੌਰਚਰ ਕੀਤਾ। ਹੁਣ ਇਹਨਾਂ ਨੂੰ ਇਹ ਕਹਿੰਦੇ ਕਿ ਇੱਕ ਵਾਰ ਤੂੰ ਸਾਡੇ ਨਾਲ ਚੱਲ, ਜਾ ਕੇ ਜੰਮੂ ਜਾ ਕੇ ਤੇਰਾ ਉੱਥੇ ਜੰਮੂ ਜਾ ਕੇ ਐਸਪੀ ਦੇ ਰਾਹੀਂ ਤੇਰਾ ਐਨਕਾਊਂਟਰ ਕਰਾਵਾਂਗੇ। ਦੱਸੋ ਕਿੱਦਾਂ ਦਾ ਸਿਸਟਮ ਹੈ ਸਾਡਾ ਪ੍ਰਸ਼ਾਸਨ? ਕਿਤੇ ਨਾ ਕਿਤੇ ਮਿਲੀ ਭੁਗਤ ਕਹਿ ਸਕਦੇ ਆ, ਦੀਨਾ ਨਗਰ ਪੁਲਿਸ ਦੀ ਮਿਲੀ ਭੁਗਤ ਹੈ। ਜਸ਼ਨ ਗਿੱਲ ਕਹਿੰਦਾ ਜੋ ਤੁਸੀਂ ਕਰਨਾ ਕਰ ਸਕਦੇ ਹੋ ਤੁਸੀਂ, ਮੇਰਾ ਤੁਸੀਂ ਵਾਲ ਬੰਕਾ ਨਹੀਂ ਕਰ ਸਕਦੇ। ਹੁਣ ਅਸੀਂ ਹਾਈ ਕੋਰਟ ਦਾ ਤੇ ਸੀਬੀਆਈ ਦੀ ਜਾਂਚ ਕਰਾਵਾਂਗੇ, ਚੰਡੀਗੜ੍ਹ ਪੁਲਿਸ ਦੀ ਜਾਂਚ ਕਰਾਵਾਂਗੇ, ਫਿਰ ਦੱਸਾਂਗੇ। ਜਿਹੜਾ ਪੁਲਿਸ ਅਧਿਕਾਰੀ ਉਹਨਾਂ ਨੂੰ ਵੀ ਅਸੀਂ ਜੋ ਵੀ ਬਣਦੀ ਕਾਰਵਾਈ ਉਹਨਾਂ ਤੇ ਵੀ ਕਰਾਵਾਂਗੇ, ਜਿਹੜੀ ਜਸ਼ਨ ਗਿੱਲ ਦੇ ਨਾਲ ਇਸ ਟਾਈਮ ਪੂਰੀ ਸਪੋਰਟ ਕਰਦੀ ਹੈ। ਦੱਸਿਆ ਵੀ ਜਸ਼ਨ ਗਿੱਲ ਅੱਜ ਕਿ ਗੁਰਦਾਸਪੁਰ ਚਰਚ 'ਚ ਪ੍ਰੇਅਰ ਕਰਾਂਦਾ, ਤੁਸੀਂ ਅਰੈਸਟ ਕਿਉਂ ਨਹੀਂ ਕਰਦੇ? ਉਹ ਤੋਂ ਬਾਅਦ ਜੰਮੂ ਲਾਈਵ ਕਰਦਾ ਪਿਆ, ਆਪਣੀ ਬੇਟੀ ਨੂੰ ਛੱਡਣ ਜਾਂਦਾ, ਜਦ ਕਿ ਪੁਲਿਸ ਨੂੰ ਪੂਰਾ ਪਤਾ ਹੁੰਦਾ, ਫਿਰ ਵੀ ਇਦਾਂ ਦਾ ਨਹੀਂ ਕੰਮ ਕਰਦੇ ਕਿ ਇਹਨੂੰ ਅਰੈਸਟ ਕਰੇ।
ਪਾਸਟਰ ਬਜਿੰਦਰ ਉਮਰ ਕੈਦ ਦੀ ਸਜ਼ਾ ਹੋ ਗਈ, ਉਸ ਤੋਂ ਬਾਅਦ ਪ੍ਰਸ਼ਾਸਨ ਵੀ ਕਾਫੀ ਖੁਸ਼ ਸੀਗਾ ਕਿ ਕੁੜੀ ਨੂੰ ਇਨਸਾਫ ਮਿਲਿਆ, ਪਰ ਜਿਹੜੇ ਹੁਣੇ ਇੱਕ ਹੋਰ ਮਾਮਲਾ ਜਿਹੜਾ ਤੁਸੀਂ ਇੱਧਰ ਉਹਨਾਂ ਦੀ ਮਦਦ ਕਰ ਰਹੇ ਹੋ, ਉਹਨਾਂ ਦੇ ਵਿੱਚ ਫੇਰ ਪ੍ਰਸ਼ਾਸਨ ਉਹਨਾਂ ਦਾ ਸਾਥ ਦੇ ਰਿਹਾ।
ਦੇਖੋ, ਉਲਟਾ ਸਿਸਟਮ ਹੈ ਜੀ। ਹੁਣ ਇਹਨਾਂ ਨੂੰ ਉਲਟਾ ਉਹ ਪ੍ਰਸ਼ਾਸਨ ਨੇ ਦੀਨਾ ਨਗਰ ਇਹਨਾਂ ਨੂੰ ਉਲਟਾ ਡਰਾਉਣਾ ਧਮਕਾਉਣਾ ਸ਼ੁਰੂ ਕੀਤਾ ਵਾ। ਅੱਜ ਦੇਖੋ ਰੁਮਾਲ ਬੰਨ੍ਹ ਕੇ ਬੈਠੇ ਸੀ, ਕਿਵੇਂ ਡਰ ਰਹੇ ਸੀਗੇ, ਬੋਲਣ ਤੋਂ ਵੀ ਡਰ ਰਹੇ ਸੀ ਕਿ ਮੈਨੂੰ ਸ਼ਾਮ ਤੱਕ ਮੇਰਾ ਇਹ ਨਹੀਂ ਪਤਾ ਵੀ ਕੀ ਹਾਲ ਹੋਊਗਾ। ਪਰ ਪ੍ਰਸ਼ਾਸਨ ਐਦਾਂ ਦਾ ਨਿਕੰਮਾ ਕਹਿ ਸਕਦੇ ਉੱਥੋਂ ਦਾ ਦੀਨਾ ਨਗਰ ਦਾ ਕਿ ਅੱਜ ਇਹਨੂੰ ਡਰਾਉਣਾ ਧਮਕਾਉਣਾ ਸ਼ੁਰੂ ਕਰ ਦਿੱਤਾ ਵੀ ਕਿੱਡੀ ਘਟੀ ਗੱਲ। ਜੇ ਉਹਨਾਂ ਦੀ ਕੁੜੀਆਂ ਨਾਲ, ਧੀਆਂ ਭੈਣਾਂ ਨਾਲ ਹੋਵੇ ਫਿਰ ਪਤਾ ਲੱਗਿਆ, ਇਹਨਾਂ ਦਾ ਆਪ ਦੀ ਧੀਆਂ ਭੈਣਾਂ ਨਾਲ ਹੋਵੇ ਫਿਰ ਪਤਾ ਲੱਗਦਾ, ਜਦੋਂ ਆਪ ਤੇ ਬੀਤਦੀ ਹੈ। ਮੈਂ ਇਹ ਕਹਿਣਾ ਚਾਹੁੰਦਾ ਸੀ ਨਾ, ਸੀਬੀਆਈ ਤੋਂ ਜਾਂਚ ਕਰਾਵਾਂਗੇ, ਹਾਈ ਕੋਰਟ ਤੱਕ ਜਾਵਾਂਗੇ ਤੇ ਇਹਨੂੰ ਸਲਾਖਾਂ ਦੇ ਪਿੱਛੇ ਭੇਜ ਕੇ ਛੱਡਾਂਗੇ ਇਹਨੂੰ।
ਪਰਿਵਾਰ ਨੇ ਪਹੁੰਚ ਕਿਵੇਂ ਕੀਤੀ ਹੈ ਤੁਹਾਡੇ ਤੱਕ?
ਦੇਖੋ ਜੀ, ਮੇਰੀ ਇਹਨਾਂ ਨੇ ਵੀਡੀਓ ਦੇਖੀ ਸੀ, ਮੈਂ ਮੀਡੀਆ 'ਚ ਆਪਣਾ ਨੰਬਰ ਦਿੱਤਾ ਸੀ। ਮੈਨੂੰ ਸਰਚ ਕੀਤੀ ਇਹਨਾਂ ਦੇ ਬਾਰੇ, ਮੈਂ 2-4 ਦਿਨ ਮੈਂ ਸਰਚ ਕਰਦਾ ਰਿਹਾ। ਜਦੋਂ ਮੈਂ ਕਿਹਾ ਕਿ ਚੰਡੀਗੜ੍ਹ ਤੁਸੀਂ ਆਓ, ਚੰਡੀਗੜ੍ਹ ਆ ਕੇ ਆਪਾਂ ਗੱਲਬਾਤ ਕਰਦੇ, ਮੀਡੀਆ ਰਾਹੀਂ ਤੁਹਾਡੀ ਗੱਲ ਪਹੁੰਚਾਉਂਦੇ ਹਾਂ, ਤੇ ਫਿਰ ਇਹ ਮੇਰੇ ਕੋਲ ਆਏ ਨੇ ਜੀ। ਇਹਨਾਂ ਦੀ ਅੱਜ ਹੈਲਪ ਪੂਰੀ ਕਰਾਂਗੇ, ਮੋਢੇ ਨਾਲ ਮੋਢਾ। ਸਾਡੇ ਸਿੱਖ ਜਥੇਬੰਦੀਆਂ, ਹਿੰਦੂ ਸੰਗਠਨ ਮੇਰੇ ਨਾਲ ਜੁੜੇ ਨੇ ਜੀ। ਜਿੱਥੋਂ ਤੱਕ ਇਹਨਾਂ ਨਾਲ ਬਾਹ ਲੱਗੀ, ਇਹਨੂੰ ਇਨਸਾਫ ਦਵਾ ਕੇ ਛੱਡਾਂਗੇ ਜੀ ਇਹਨਾਂ ਨੂੰ।
ਤਾਂ ਪ੍ਰਸ਼ਾਸਨ ਜੁੜਿਆ ਹੋਇਆ ਤੁਸੀਂ ਕਹਿ ਰਹੇ ਹੋ, ਇਲਜ਼ਾਮ ਲਗਾ ਰਹੇ ਹੋ ਤੁਸੀਂ, ਪਰ ਹੁਣ ਫਿਰ ਕਿਤੋਂ ਮੰਗ ਕਰ ਰਹੇ ਹੋ, ਕਿੱਥੇ ਤੱਕ ਜਾਓਗੇ ਫਿਰ?
ਅਸੀਂ ਹਾਈ ਕੋਰਟ ਜਾਵਾਂਗੇ, ਲਾਸਟ ਸਾਡਾ ਦਰਵਾਜ਼ਾ ਹਾਈ ਕੋਰਟ, ਹਾਈ ਕੋਰਟ ਨਹੀਂ ਸੁਪਰੀਮ ਕੋਰਟ ਤੱਕ ਜਾਵਾਂਗੇ ਤੇ ਦਰਵਾਜ਼ਾ ਖੜਕਾਵਾਂਗੇ ਸੁਪਰੀਮ ਕੋਰਟ ਦਾ ਤੇ ਹਾਈ ਕੋਰਟ ਦਾ, ਤੇ ਜਿਹੜਾ ਉੱਥੋਂ ਦਾ ਪ੍ਰਸ਼ਾਸਨ ਉਹਨੂੰ ਉੱਥੇ ਦਾ ਜਿਹੜੇ ਦੀਨਾ ਨਗਰ ਨੂੰ ਸਸਪੈਂਡ ਕਰਾ ਕੇ ਛੱਡਾਂਗੇ ਉਹਨੂੰ। ਇਹ ਤੁਹਾਡੇ ਮੀਡੀਆ ਰਾਹੀਂ ਦਾਅਵਾ ਕਰਦਾ, ਉਹਨੂੰ ਸਸਪੈਂਡ ਕਰਾਵਾਂਗੇ ਜੀ ਅਸੀਂ।
ਇੱਕ ਇਹ ਵੀ ਵਿੱਚ ਵਿਚਾਲੇ ਇਹ ਵੀ ਸਵਾਲ ਖੜਾ ਹੋ ਰਿਹਾ ਕਿ ਜਿਹੜੇ ਪਾਸਟਰ ਨੇ ਲਗਾਤਾਰ ਧਰਮ ਦੀ ਆੜ ਦੇ ਵਿੱਚ ਜਬਰ ਜਨਾਹ ਕਰ ਰਹੇ ਨੇ ਕੁੜੀਆਂ ਦੇ ਨਾਲ, ਫਿਰ ਵੀ ਅਜਿਹੇ ਜਿਹੜੇ ਦਰਬਾਰ ਲੱਗ ਰਹੇ ਨੇ।
ਦੇਖੋ, ਇਹਨਾਂ ਦੇ ਇੱਕ ਤਾਂ ਜਾਂਚ ਹੋਣੀ ਚਾਹੀਦੀ ਹੈ। ਮੈਂ ਡੀਸੀ ਸਾਹਿਬ ਨੂੰ ਮੋਹਾਲੀ ਦਿੱਤਾ ਸੀਗਾ, ਇਹਨਾਂ ਦੇ ਡੇਰੇ ਜਾਂਚ ਹੋਣੀ ਚਾਹੀਦੀ ਕਿ ਇਹ ਰਜਿਸਟਰਡ ਹੈ ਕਿ ਨਹੀਂ ਹੈ। ਇਹ ਧਰਮ ਦੀ ਆੜ ਤੇ ਲੈ ਕੇ ਸਰੀਰਕ ਸ਼ੋਸ਼ਣ ਕਰਦੇ ਨੇ, ਲੜਕੀਆਂ ਨਾਲ ਛੇੜਛਾੜ ਕਰਦੇ ਨੇ, ਕੁੜੀਆਂ ਸਾਹਮਣੇ ਨਹੀਂ ਆ ਸਕਦੀਆਂ।
ਤੇ ਉਹਨਾਂ ਤੋਂ ਪੈਸਾ ਇਕੱਠਾ ਕਰਦੇ ਨੇ। ਹੈਂਡ ਪ੍ਰੇ ਦਾ 25,000, ਪਰਸਨਲੀ ਮਿਲਣਾ ਤਾਂ ਲੱਖ ਰੁਪਏ, ਸਿੱਧੇ ਹੀ ਲੱਖ ਰੁਪਏ ਹੈ ਜੀ। ਚਾਰ ਪਾਸਟਰ ਖੜੇ ਹੋਣਗੇ ਤਾਂ 1.5 ਲੱਖ ਰੁਪਏ। ਦੱਸੋ ਕਿਹੜੇ ਧਰਮ 'ਚ ਹੈ? ਅਸੀਂ ਬਾਈਬਲ ਨੂੰ ਮਾੜਾ ਨਹੀਂ ਕਹਿ ਸਕਦੇ, ਕ੍ਰਿਸਚਨ ਧਰਮ ਨੂੰ ਮਾੜਾ ਨਹੀਂ, ਪਰ ਇਹ ਲੋਕਾਂ ਨੇ ਧਰਮ ਨੂੰ ਮਾੜਾ ਬਣਾ ਛੱਡਿਆ। ਹੁਣ ਜਿੱਦਾਂ ਕਿ ਬਲਾਤਕਾਰੀ ਬਲਜਿੰਦਰ ਸੀਗਾ, ਹੁਣ ਜਸ਼ਨ ਬਲਾਤਕਾਰੀ ਕਵਾਂਗੇ ਇਹਨੂੰ ਵੀ, ਜਸ਼ਨ ਗਿੱਲ ਬਲਾਤਕਾਰੀ। ਤੇ ਇਹਨਾਂ ਨੇ ਮਾੜਾ ਧਰਮ ਬਣਾ ਛੱਡਿਆ। ਕ੍ਰਿਸਚਨ ਧਰਮ ਬਹੁਤ ਵੱਡਾ ਧਰਮ ਹੈ, ਪਰ ਧਰਮ ਦੀ ਆਸਰਾ ਲੈ ਕੇ ਬੰਦੇ ਪੈਸਾ ਇਕੱਠਾ ਕਰਦੇ ਨੇ ਇਸ ਟਾਈਮ, ਇਹੀ ਕਹਿ ਸਕਦੇ ਹਾਂ ਜੀ।
ਪਾਸਟਰ ਦੇ ਨਾਲ ਲੋਕੀ ਜੁੜਦੇ ਨੇ, ਧਾਰਮਿਕ ਆਸਥਾ ਬਣਾ ਕੇ ਰੱਖਦੇ ਨੇ, ਉਸ ਤੋਂ ਬਾਅਦ ਦੇ ਵਿੱਚ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਮੈਂ ਇਹਨਾਂ ਨੂੰ ਇਹੀ ਕਹਿਣਾ ਚਾਹੁੰਦਾ, ਲੋਕੋ ਥੋੜਾ ਜਿਹਾ ਸੋਚੋ ਸਮਝੋ, ਕਿਉਂਕਿ ਪ੍ਰੇਅਰ ਕਰਨੀ ਹੈ ਆਪਣੇ ਘਰੇ ਬਹਿ ਕੇ ਪੜ੍ਹ ਲਓ। ਇਹ ਇਦਾਂ ਦੇ ਜਸ਼ਨ ਵਰਗੇ, ਜਸ਼ਨ ਗਿੱਲ ਵਰਗੇ ਬਲਾਤਕਾਰੀਆਂ ਪਿੱਛੇ ਨਾ ਲੱਗੋ। ਤੁਸੀਂ ਪ੍ਰੇਅਰ ਕਰ ਲਓ, ਕੋਈ ਪੁਰਾਣੀ ਚਰਚ ਹੋ ਗੁਰਦਾਸਪੁਰ 'ਚ, ਉੱਥੇ ਜਾ ਕੇ ਪ੍ਰੇਅਰ ਕਰੋ। ਜਿਹੜੇ ਇਹਨਾਂ ਨੇ ਡੇਰਾਵਾਦ ਸ਼ੁਰੂ ਕਰ ਰੱਖਿਆ, ਮੈਂ ਉਹਨਾਂ ਨੂੰ ਕਹਿਣਾ ਕਿ ਇਹਨਾਂ ਦੇ ਮਗਰ ਨਾ ਲੱਗੋ, ਪਿੱਛੇ ਨਾ ਲੱਗੋ। ਮੈਂ ਇਹ ਕਹਿਣਾ ਚਾਹੁੰਦਾ ਕਿ ਆਪਣੀ ਪ੍ਰੇਅਰ ਤੁਸੀਂ ਹਮੇਸ਼ਾ ਘਰੇ ਬਹਿ ਕੇ ਪੜ੍ਹੋ, ਸੰਡੇ ਦੇ ਪ੍ਰੇਅਰ ਕਰ ਸਕਦੇ ਹੋ। ਚੰਡੀਗੜ੍ਹ 18 ਸੈਕਟਰ ਦੀ ਗੱਲ ਕਰੀਏ, ਖਰੜ ਦੀ ਗੱਲ ਕਰੀਏ, ਮੋਹਾਲੀ ਪੁਰਾਣੀਆਂ ਚਰਚਾਂ ਨੇ, ਉਹ ਦੇਖੋ ਕਿੰਨੀ ਅੱਜ ਤੱਕ ਕੋਈ ਧੱਬਾ ਨਹੀਂ ਹੈਗਾ, ਮਤਲਬ ਇਦਾਂ ਦਾ ਨਾ ਕੋਈ ਕੇਸ ਸਾਹਮਣੇ ਆਇਆ। ਪਰ ਇਹ ਬੰਦਿਆਂ ਨੇ ਇਦਾਂ ਦਾ ਕਲੰਕ ਲਾ ਛੱਡਿਆ ਸਾਡੇ ਪੰਜਾਬ 'ਚ। ਜਸ਼ਨ ਗਿੱਲ ਹੋਇਆ, ਬਲਜਿੰਦਰ ਪਾਸਟਰ ਵਰਗਿਆਂ ਨੇ ਐਡਾ ਕਲੰਕ ਲਾ ਛੱਡਿਆ। ਲੋਕ ਹੁਣ ਮਤਲਬ ਜਾਣ ਤੋਂ ਵੀ ਡਰਦੇ ਨੇ ਕਿ ਸਾਡੀ ਧੀਆਂ ਭੈਣਾਂ ਨਾਲ ਇਦਾਂ ਨਾ ਹੋਵੇ, ਇਹਨਾਂ ਨਾਲ ਹੋਇਆ ਤਾਂ ਸਾਡੇ ਨਾਲ ਨਾ ਹੋਵੇ।
ਜਿਸ ਪਾਸਟਰ ਬਜਿੰਦਰ ਸਿੰਘ ਦੀ ਜਿਹੜੀ ਉਮਰ ਕੈਦ ਦੀ ਸਜ਼ਾ ਹੋਈ ਸੀ, ਉਸ ਪੀੜਤਾ ਵੱਲੋਂ ਇਹ ਵੀ ਕਿਹਾ ਗਿਆ ਸੀਗਾ ਕਿ ਜਦੋਂ ਅਸੀਂ ਦਰਬਾਰ ਦੇ ਵਿੱਚ ਜਾਂਦੇ ਸੀ, ਸੇਵਾ ਕਰਦੇ ਸੀ, ਉਸ ਸਮੇਂ ਐਵੇਂ ਤਾਂ ਕੁਝ ਵੀ ਨਹੀਂ ਸੀਗਾ, ਹਨਾ? ਤੇ ਉਸ ਤੋਂ ਬਾਅਦ ਦੇ ਵਿੱਚ 2018 ਚ ਮਾਮਲਾ ਆਉਂਦਾ ਹੈ, ਪਾਸਟਰ ਵੱਲੋਂ ਇਦਾਂ ਕੀਤਾ ਜਾਂਦਾ ਹੈ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਅਜਿਹੇ ਪਾਸਟਰ ਕਿੰਨੇ ਕੁ ਨਿਸ਼ਾਨੇ ਤੇ, ਕਿੰਨਾ ਦੀ ਜਾਂਚ ਹੋ ਸਕਦੀ ਹੈ, ਕਿੰਨੇ ਕੁ ਚਿਹਰੇ ਜਿਹੜੇ ਹੁੰਦੇ ਨੇ ਕੈਮਰੇ ਸਾਹਮਣੇ ਆ ਜਾਂਦੇ ਨੇ, ਕਿੰਨੇ ਹੀ ਦਬੇ ਰਹਿ ਜਾਂਦੇ ਨੇ?
ਦੇਖੋ, ਸਿਰਫ ਕਹਿ ਸਕਦੇ ਹਾਂ ਕਿ ਜਿਹੜੇ ਕੁੜੀਆਂ ਨੇ ਉਹ ਡਰਦੀਆਂ ਨੇ ਕੈਮਰੇ ਸਾਹਮਣੇ ਕਿ ਸਾਡੀ ਇਨਸਲਟ ਹੋਊਗੀ। ਕੋਈ ਕੁੜੀ ਕੁਆਰੀਆਂ ਹੁੰਦੀਆਂ ਨੇ, ਕੋਈ ਵਿਆਹੀਆਂ ਨੇ, ਕਿ ਸਾਡੀ ਇਨਸਲਟ ਨਾ ਹੋਵੇ, ਕਿ ਸਾਡੀ ਬੇਇੱਜ਼ਤੀ ਨਾ ਹੋਵੇ, ਸਿਰਫ ਇਸ ਕਰਕੇ ਸਾਹਮਣੇ ਨਹੀਂ ਆਉਣਾ ਚਾਹੁੰਦੀਆਂ। ਮੈਨੂੰ ਬਹੁਤ ਸਾਰੇ ਕਾਲ ਆਉਂਦੇ ਨੇ ਕਿ ਭਾਜੀ ਤੁਸੀਂ ਬਹੁਤ ਚੰਗਾ ਕੰਮ ਕੀਤਾ, ਪਰ ਕੁੜੀ ਨੂੰ ਨਿਆਂ ਮਿਲਿਆ, ਤੇ ਅੱਜ ਕਹਿੰਦੇ ਅਸੀਂ ਸਾਹਮਣੇ ਬੋਲਣਾ, ਕਹਿੰਦੇ ਅੰਦਰ ਚੱਲ ਬਹੁਤ ਕੁਝ ਰਿਹਾ। ਹੁਣ ਵੀ ਇਸ ਟਾਈਮ ਜਿਹੜੀ ਮੈਂ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ, ਮੈਂ ਉਹਨਾਂ ਨੂੰ ਕਿਹਾ ਕਿ ਛਾਣਬੀਣ ਹੋਣੀ ਜ਼ਰੂਰੀ ਹੈ ਇਹਨਾਂ ਦੀ, ਕਿਉਂਕਿ ਉੱਥੇ ਹੁਣ ਵੀ ਬਹੁਤ ਕੁਝ ਚੱਲ ਰਿਹਾ। ਹੁਣ ਜਿਵੇਂ ਜਸ਼ਨ ਦੀ ਗੱਲ ਕਰੀਏ, ਇਹਨਾਂ ਦੀ ਮਿਨਿਸਟਰੀ 'ਚ ਵੀ ਬਹੁਤ ਕੁਝ ਚੱਲਦਾ ਹੁਣ। ਤੇ ਜੰਮੂ ਦੀ ਗੱਲ ਕਰੀਏ, ਜੰਮੂ ਚਰਚ ਖੋਲ ਕੇ ਬੈਠਾ, ਸ਼ਰੇਆਮ ਆਉਣਾ ਜਾਣਾ, ਰਾਤ ਨੂੰ ਲੱਗਿਆ ਰਹਿੰਦਾ ਇਹਦਾ, ਤੇ ਪੁਲਿਸ ਨੂੰ ਪਤਾ, ਉਹਨੂੰ ਅਰੈਸਟ ਨਹੀਂ ਕਰਦੇ। ਇਦਾਂ ਦੇ ਲੋਕਾਂ ਨੇ ਘਟੀਆ ਕੰਮ ਕਰਦੇ ਨੇ, ਘਟੀਆ ਹਰਕਤ ਕਰਦੇ ਨੇ। ਮੈਂ ਇਹੀ ਕਹਿਣਾ ਚਾਹੁੰਦਾ ਕਿ ਇਹਨੂੰ ਜਲਦ ਤੋਂ ਜਲਦ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ।
ਜਿਵੇਂ ਉਹਨਾਂ ਨੂੰ 8 ਸਾਲ ਬਾਅਦ ਇਨਸਾਫ ਮਿਲ ਗਿਆ ਸੀ, ਤਾਂ ਇਸ ਪੀੜਿਤ ਪਰਿਵਾਰ ਨੂੰ ਕਦੋਂ ਤੱਕ ਮਿਲ ਸਕਦਾ?
ਦੇਖੋ ਜੀ, ਹੁਣ ਉਮੀਦ ਹੈ ਪੂਰੀ ਦੀ ਪੂਰੀ ਕਿ ਹਾਈ ਕੋਰਟ, ਅਸੀਂ ਮੰਡੇ ਨੂੰ ਹਾਈ ਕੋਰਟ, ਮਤਲਬ 8 ਤੋਂ 10 ਦਿਨਾਂ ਚ ਇਹਨੂੰ ਨਿਆਂ ਦਵਾ ਕੇ ਛੱਡਾਂਗੇ ਜੀ। ਹੁਣ ਪਿੱਛੇ ਆਉਣੇ ਸੀ ਇਹੀ ਕੰਮ, ਹੋਰ ਤਾਂ ਕੋਈ ਕੰਮ ਹੈ ਨਹੀਂ ਕਿ ਪਤਾ ਲੱਗੇ ਚਾਰ ਬੰਦਿਆਂ ਨੂੰ। ਹੁਣ ਐਦਾਂ ਦਾ ਕੰਮ ਕਰਨ ਤੋਂ ਪਹਿਲਾਂ ਚਾਰ ਵਾਰ ਸੋਚਣਗੇ ਵੀ ਅਸੀਂ ਇਹ ਕੰਮ ਨਹੀਂ ਕਰਨਾ, ਵੀ ਲੋਕਾਂ ਦੀ ਧੀਆਂ ਭੈਣਾਂ ਨਾਲ ਖਿਲਵਾੜ ਨਹੀਂ ਕਰਨਾ। ਵੀ ਇਹਨਾਂ ਦੀ ਮੈਂ ਕਹਿੰਦਾ ਇਹ ਕਹਿੰਦਾ ਕਿ ਇਹਨਾਂ ਦੀ ਧੀਆਂ ਭੈਣਾਂ ਇਹਨਾਂ ਨਾਲ ਆਪ ਦਾ ਹੋਵੇ ਨਾ, ਫਿਰ ਪਤਾ ਲੱਗੇ। ਦੂਆਂ ਦੀ ਜ਼ਿੰਦਗੀ ਨਾਲ ਖੇਲਦੇ ਨਾ, ਇਹਨਾਂ ਦੇ ਆਪ ਦੇ ਹੋਣਾ ਚਾਹੀਦਾ ਇਦਾਂ ਦਾ, ਫਿਰ ਪਤਾ ਲੱਗੇ।
ਆਖਰੀ ਸਵਾਲ ਕਿ ਜਿਹੜਾ ਜੋ ਜੋ ਐਸਐਸਪੀ ਤੱਕ ਦਰਖਾਸਤਾਂ ਦੇ ਚੁੱਕੇ ਨੇ, ਠੀਕ ਹੈ, ਸਾਰੇ ਸਬੂਤ ਉਹਨਾਂ ਕੋਲ ਹੈ, ਤਾਂ ਹੁਣ ਪ੍ਰਸ਼ਾਸਨ, ਡੀਜੀਪੀ ਭਗਵੰਤ ਮਾਨ ਤੱਕ ਵੀ ਪਹੁੰਚ ਕੀਤੀ ਹੈ?
ਦੇਖੋ, ਸਾਰੇ ਕਿਤੇ ਪਹੁੰਚਾਂਗੇ, ਸੈਂਟਰ ਤੱਕ ਪਹੁੰਚਾਂਗੇ। ਭਗਵੰਤ ਮਾਨ ਤਾਂ ਬਹੁਤ ਥੱਲੇ ਦੀ ਗੱਲ ਕਹਿ ਸਕਦੇ ਆ, ਜੇ ਉਹਨਾਂ ਨੂੰ ਪਤਾ ਹੁੰਦਾ ਤਾਂ ਇਹਨਾਂ ਨੂੰ ਇਨਸਾਫ ਮਿਲ ਜਾਂਦਾ।
ਤੇ 3 ਸਾਲ ਹੋ ਗਏ ਕੇਸ, 2 ਸਾਲ ਹੋ ਗਏ ਕੇਸ ਚੱਲਦੇ ਨੂੰ, ਉਹਨਾਂ ਨੂੰ ਵੀ ਪਤਾ ਹੀ ਹੋਣਾ, ਐਦਾਂ ਤਾਂ ਨਹੀਂ ਕਿ ਨਹੀਂ ਪਤਾ। ਉਹ ਬੰਦੇ ਦੀ ਐਡੀ ਕੁ ਪਹੁੰਚ ਹੈ ਜਸ਼ਨ ਗਿੱਲ ਬਲਤਕਾਰੀ ਦੀ ਕਿ ਪੈਸੇ ਦੇ ਦਮ ਤੇ ਉਹ ਅਰੈਸਟ ਨਹੀਂ ਕਰਦੀ ਪੁਲਿਸ, ਕਿ ਪੈਸਾ ਦੇ ਰਿਹਾ, ਇਹੀ ਕਹਿ ਸਕਦੇ ਹਾਂ ਕਿ ਪੈਸਾ ਦੇ ਰਿਹਾ। ਅੱਜ ਉਹ ਪੈਸਾ ਕਿੰਨਾ ਕੁ ਦੇ ਲੂਗਾ? ਬਲਜਿੰਦਰ ਪਾਸਟਰ ਕੋਲ ਕਿ ਪੈਸਾ ਥੋੜਾ ਸੀਗਾ? ਉਹ ਵੀ ਇੱਕ ਨਾ ਇੱਕ ਦਿਨ ਟਾਈਮ ਆਉਂਦਾ, ਪਾਪਾਂ ਦਾ ਘੜਾ ਉਹਦਾ ਵੀ ਭਰ ਚੁੱਕਿਆ, ਉਹ ਆਏਗਾ ਟਾਈਮ, 2 ਦਿਨ ਨਹੀਂ, 10 ਦਿਨ, 10 ਦਿਨ, 15 ਦਿਨ ਤੱਕ ਆਏਗਾ ਜ਼ਰੂਰ ਜੀ।
ਤਾਂ ਇਹ ਸਨ ਸਿਮਰਨਜੀਤ ਮਾਨ, ਜਿਨ੍ਹਾਂ ਵੱਲੋਂ ਪਾਸਟਰ ਬਲਜਿੰਦਰ ਸਿੰਘ ਦੀ ਜਦੋਂ ਉਮਰ ਕੈਦ ਹੋਈ ਸੀਗੀ, ਉਸ ਤੋਂ ਬਾਅਦ ਪੀੜਤਾਂ ਨੂੰ ਇਨਸਾਫ ਦਿਵਾਇਆ ਸੀ ਤੇ ਉਸ ਸਮੇਂ ਇਹਨਾਂ ਵੱਲੋਂ ਆਵਾਜ਼ ਬੁਲੰਦ ਕੀਤੀ ਗਈ ਸੀ ਤੇ ਖਾਸ ਤੌਰ ਤੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਜਿੰਨੀਆਂ ਵੀ ਅਜਿਹੀਆਂ ਲੜਕੀਆਂ ਨੇ ਜਾਂ ਪਰਿਵਾਰ ਹੈ, ਉਹ ਅੱਗੇ ਆਉਣ ਅਤੇ ਉਹਨਾਂ ਦੀ ਕਹਾਣੀ ਨੂੰ ਉਹ ਜ਼ਰੂਰ ਲੋਕਾਂ ਤੱਕ ਪਹੁੰਚਾਉਣਗੇ ਅਤੇ ਅਜਿਹੇ ਪਾਸਟਰਾਂ ਉੱਤੇ ਨੱਥ ਪਾਈ ਜਾਵੇ। ਤਾਂ ਹੁਣ ਜੇ ਪੀੜਿਤ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਖਾਸ ਤੌਰ ਤੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ 8 ਤੋਂ 10 ਦਿਨਾਂ ਤੱਕ ਉਹ ਪਰਿਵਾਰ ਨੂੰ ਇਨਸਾਫ ਦਿਵਾ ਕੇ ਰਹਿਣਗੇ। ਕੋਰਟ ਤੱਕ ਪਹੁੰਚਣ ਦੀ ਜ਼ਰੂਰਤ ਪਈ ਤਾਂ ਕੋਰਟ ਤੱਕ ਵੀ ਜ਼ਰੂਰ ਪਹੁੰਚਣਗੇ। ਤੇ ਕੈਮਰਾਮੈਨ ਜੀਵਨ ਦੇ ਨਾਲ ਪ੍ਰਿਆ, ਚੰਡੀਗੜ੍ਹ।